ਵਾਲੀ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਫਾਈਨਲੀ ਆਪਾਂ ਭੁੱਚੋ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ ਜੀ। ਲਹਿਰਾ ਮੁਹੱਬਤ ਜਿਹੜਾ ਸਟੇਸ਼ਨ ਤੇ ਪਹੁੰਚ ਗਏ ਹਾਂ। ਇਹ ਹੈ ਲਹਿਰਾ ਮੁਹੱਬਤ ਜਿਹੜਾ ਜ਼ਿਲ੍ਹਾ ਬਠਿੰਡੇ ਦੇ ਅੰਦਰ। ਇਹ ਜੀ ਰਾਮਪੁਰਾ ਫੂਲ ਆਪਾਂ ਪਹੁੰਚ ਚੁੱਕੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਸਟੇਸ਼ਨ ਤੇ ਤੁਹਾਨੂੰ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ। ਆਪਣਾ ਅੱਜ ਸਫ਼ਰ ਰਹੇਗਾ ਬਠਿੰਡਾ ਜੰਕਸ਼ਨ ਤੋਂ ਪਟਿਆਲਾ ਤੱਕ ਦਾ, ਬਠਿੰਡੇ ਦਾ ਰੇਲਵੇ ਸਟੇਸ਼ਨ। ਤੇ ਗੱਡੀ ਆਪਣੀ ਚੱਲ ਪਈ ਹੈ ਬਠਿੰਡੇ ਤੋਂ। ਇਸ ਤਰ੍ਹਾਂ ਦਾ ਸਾਰਾ ਇਹ ਸਟੇਸ਼ਨ ਤੇ ਆਪਾਂ ਸਫ਼ਰ ਕਰ ਰਹੇ ਹਾਂ ਇਸ ਟ੍ਰੇਨ ਦੇ ਵਿੱਚ। ਇਹ ਜੀ ਬਠਿੰਡਾ ਯਾਰਡ ਦੇ ਵਿੱਚ ਹੀ ਜਿਹੜੀ ਆ ਟ੍ਰੇਨ ਘੁੰਮ ਰਹੀ ਆ। ਇਸ ਇਹ ਪੈਸੇਂਜਰ ਟ੍ਰੇਨ ਆ, ਅੰਬਾਲਾ ਕੈਂਟ ਐਕਸਪ੍ਰੈਸ ਜਿਹੜੀ ਇਹ ਟ੍ਰੇਨ ਹੈ, ਚੌਦਾਂ ਪੰਜ ਸੌ ਦਸ ਇਹਦਾ ਨੰਬਰ ਆ ਜੀ, ਪੈਸੇਂਜਰ ਟ੍ਰੇਨ ਆ। ਤੇ ਆਪਾਂ ਇੱਥੇ ਸਫ਼ਰ ਕਰਾਂਗੇ। ਤੁਹਾਨੂੰ ਜਿਹੜੇ ਵੀ ਅਪਡੇਸ਼ਨ ਹੋਊਗੀ, ਤੁਹਾਨੂੰ ਜਿਹੜੇ ਸਟੇਸ਼ਨ ਆਉਣਗੇ ਤੁਹਾਨੂੰ ਮੈਂ ਦਿਖਾਵਾਂਗਾ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੇ ਇਹਦਾ ਜਿਹੜਾ ਪਹੁੰਚਣ ਦਾ ਪਟਿਆਲਾ ਟਾਈਮ ਆ, ਆਪਣਾ ਸਫ਼ਰ ਰਹੇਗਾ ਪਟਿਆਲੇ ਤੱਕ, ਤੇ ਉਹ ਹੈਗਾ ਸਵਾ ਕੁ ਨੌ ਵਜੇ ਦਾ। ਚਲੋ ਅੱਗੇ ਪਿੱਛੇ ਹੋ ਸਕਦੀ ਆ ਪੰਜ ਦਸ ਮਿੰਟ। ਤੇ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਸ ਤਰ੍ਹਾਂ ਚ ਕਾਫੀ ਪੈਸੇਂਜਰ ਤੁਸੀਂ ਦੇਖ ਸਕਦੇ ਬੈਠੇ ਨੇ। ਸਫਾਈ ਅੱਛੀ ਸਫਾਈ ਹੈ, ਖਾਲੀ ਆ ਟ੍ਰੇਨ। ਤੇ ਸਾਹਮਣੇ ਬਠਿੰਡੇ ਦੇ ਬਾਜ਼ਾਰ ਤੁਹਾਨੂੰ ਦਿਖ ਰਹੇ ਨੇ। ਆਹ ਦੇਖ ਸਕਦੇ ਹੋ ਇੱਧਰ ਯਾਤਰੀ ਕਿੰਨੇ ਖੜੇ ਆ ਇੱਧਰਲੇ ਪਾਸੇ ਕ੍ਰੋਸ ਕਰਨ ਵਾਲੇ। ਸਾਹਮਣੇ ਜਿਹੜਾ ਤਲਵੰਡੀ ਸਾਬੋ ਨੂੰ ਇਹ ਰੋਡ ਜਾ ਰਿਹਾ ਫਲਾਈਓਵਰ। ਤੇ ਬਠਿੰਡਾ ਕੈਂਟ ਆਉਣ ਵਾਲਾ, ਤੁਹਾਨੂੰ ਬਠਿੰਡਾ ਕੈਂਟ ਆ ਕੇ ਦਿਖਾਉਂਦਾ ਜੀ। ਇਹ ਬਠਿੰਡਾ ਜਿਹੜਾ ਜੰਕਸ਼ਨ ਹੈਗਾ ਕੈਂਟ, ਇਹ ਸਕਿਪ ਕਰ ਚੱਲੇ ਆ। ਇਹ ਬਠਿੰਡਾ ਕੈਂਟ ਆ ਜੀ, ਆਪਾਂ ਇਹ ਸਕਿਪ ਕਰ ਚੱਲੇ ਆ। ਤੇ ਇਹ ਗੱਡੀ ਨਹੀਂ ਖੜਦੀ। ਤੇ ਇਹਦਾ ਬਠਿੰਡੇ ਤੋਂ ਚੱਲਣ ਦਾ ਟਾਈਮ ਆ ਸ਼ਾਮੀ ਛੇ ਵੱਜ ਕੇ ਵੀਹ ਮਿੰਟ ਤੇ ਰਾਤ ਦਾ ਟਾਈਮ ਹੋ ਜਾਣਾ ਜਦੋਂ ਆਪਾਂ ਪਟਿਆਲੇ ਪਹੁੰਚਾਂਗੇ ਸਵਾ ਨੌ। ਤੇ ਜਿਹੜਾ ਕੁਛ ਸਟੇਸ਼ਨ ਤੇ ਤੇ ਲਾਈਟਿੰਗ ਹੋਊਗੀ ਉੱਥੇ ਤੁਹਾਨੂੰ ਮੈਂ ਦਿਖਾ ਪਾਊਂਗਾ। ਫਾਈਨਲੀ ਆਪਾਂ ਭੁੱਚੋ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਜੀ। ਡਬਲ ਲਾਈਨ ਆ ਪਟਿਆਲਾ ਤੱਕ, ਅੰਬਾਲਾ ਤੱਕ। ਇਹ ਹੈ ਭੁੱਚੋ ਦਾ ਰੇਲਵੇ ਸਟੇਸ਼ਨ, ਇੱਥੇ ਤਾਂ ਸਟਾਪੇਜ ਆ। ਬਹੁਤ ਹੀ ਸਾਫ ਸੁਥਰਾ ਜਿਹੜਾ ਸਟੇਸ਼ਨ ਤੁਸੀਂ ਦੇਖ ਰਹੇ ਹੋ। ਲਾਈਟਾਂ ਚੱਲ ਪਈਆਂ ਨੇ, ਤਕਰੀਬਨ ਸੱਤ ਦਾ ਟਾਈਮ ਹੋ ਗਿਆ ਹੋਣਾ ਜੀ ਸ਼ਾਮ ਦਾ, ਤੇ ਲਾਈਟਨਿੰਗ ਜਿਹੜੀ ਆ ਚੱਲ ਰਹੀ ਆ। ਪਲੇਟਫਾਰਮ ਦੇਖ ਲਓ ਕਿੰਨੇ ਸਾਫ ਸੁਥਰੇ ਆ। ਇਹ ਸਟੇਸ਼ਨ ਭੁੱਚੋ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਟੇਸ਼ਨ ਬਣਿਆ ਹੋਇਆ, ਨਵਾਂ ਹੀ ਬਣਿਆ, ਕੁਛ ਪੁਰਾਣੇ ਦੌਰ ਦਾ ਸੀ ਵਿੱਚ ਲੰਘ ਗਿਆ ਹੈਗਾ। ਤੇ ਆਪਾਂ ਚੱਲ ਪਏ ਭੁੱਚੋ ਸਟੇਸ਼ਨ। ਲਹਿਰਾ ਮੁਹੱਬਤ ਜਿਹੜਾ ਸਟੇਸ਼ਨ ਤੇ ਪਹੁੰਚ ਗਏ ਆ। ਇਹ ਹੈ ਲਹਿਰਾ ਮੁਹੱਬਤ ਜਿਹੜਾ ਜ਼ਿਲ੍ਹਾ ਬਠਿੰਡੇ ਦੇ ਅੰਦਰ ਆਉਂਦਾ ਜੀ। ਬਹੁਤ ਸੋਹਣਾ ਸਟੇਸ਼ਨ, ਸਾਫ ਸੁਥਰਾ ਸਟੇਸ਼ਨ ਆ। ਤੇ ਸ਼ਾਮ ਦੇ ਤਕਰੀਬਨ ਸੱਤ ਤੋਂ ਉੱਤੇ ਟਾਈਮ ਹੋ ਗਿਆ। ਲਹਿਰਾ ਮੁਹੱਬਤ ਉਹ ਦੇਖ ਸਕਦੇ ਹੋ, ਤੇ ਬਹੁਤ ਵਧੀਆ ਸਟੇਸ਼ਨ ਤੁਸੀਂ ਦੇਖ ਸਕਦੇ ਹੋ ਜੀ। ਆਹ ਪੁਰਾਣੀ ਬਿਲਡਿੰਗ ਆ ਥੋੜ੍ਹੀ ਜਿਹੀ, ਲਹਿਰਾ ਮੁਹੱਬਤ ਅੰਗਰੇਜ਼ਾਂ ਦੇ ਦੌਰ ਦੀ ਜਿਹੜੀ ਬਿਲਡਿੰਗ ਬਣੀ ਹੋਈ ਹੈ ਪੁਰਾਣੀ, ਕੁਛ ਕੁਛ ਅੱਗੇ ਨਵੀਂ ਬਣ ਗਈ ਆ। ਨਵੀਨੀਕਰਨ ਜਿਹੜਾ ਮੋਦੀ ਸਾਹਿਬ ਵੱਲੋਂ ਸ਼ੁਰੂ ਕੀਤਾ, ਉਹਦੇ ਵਿੱਚ ਨਵੀਆਂ ਬਣੀਆਂ ਹੋਈਆਂ। ਤਕਰੀਬਨ ਕਾਫੀ ਸਟੇਸ਼ਨ ਜਿਹੜੇ ਉਹ ਨਵੇਂ ਬਣ ਚੁੱਕੇ ਨੇ। ਇਹ ਰਾਮਪੁਰਾ ਫੂਲ ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਸੋਹਣਾ ਵਧੀਆ ਸਟੇਸ਼ਨ ਆ ਜੀ ਇਹ ਰਾਮਪੁਰਾ ਫੂਲ ਦਾ। ਇਹ ਜੀ ਰਾਮਪੁਰਾ ਫੂਲ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਹੈ ਸਟੇਸ਼ਨ ਰਾਮਪੁਰਾ ਫੂਲ ਦਾ। ਬਹੁਤ ਸੋਹਣਾ ਸਾਫ ਸੁਥਰਾ ਜਿਹੜਾ ਸਟੇਸ਼ਨ ਆ। ਇਹ ਸਾਰੀ ਜਿਹੜੀ ਲਾਈਨ ਇਲੈਕਟ੍ਰੀਫਾਈਡ ਆ ਸਾਰੀ, ਤੇ ਲੇਕਿਨ ਇਹਨੂੰ ਜਿਹੜਾ ਲੋਕੋ ਲੱਗਿਆ ਹੋਇਆ ਉਹ ਡੀਜ਼ਲ ਲੋਕੋ ਉਹ ਵਰਕ ਕਰ ਰਿਹਾ ਅੱਜ, ਉਹ ਚੱਲ ਰਿਹਾ ਇਹਦੇ ਨਾਲ। ਫਾਈਨਲੀ ਰਾਮਪੁਰਾ ਫੂਲ ਤੋਂ ਆਪਣੀ ਟ੍ਰੇਨ ਜਿਹੜੀ ਚੱਲ ਪਈ ਹੈ ਜੀ। ਇਹ ਹੈ ਰਾਮਪੁਰਾ ਫੂਲ ਤੋਂ ਆਪਾਂ ਨਿਕਲ ਪਏ ਆ ਪਟਿਆਲਾ ਵੱਲ ਨੂੰ। ਤੇ ਆਹ ਕੁਛ ਪੁਰਾਣੀ ਬਿਲਡਿੰਗ ਤੁਹਾਨੂੰ ਦੇਖ ਰਹੇ ਹੋ, ਤੇ ਇਸ ਤਰ੍ਹਾਂ ਦੇ ਸਟੇਸ਼ਨ ਹੈ। ਪੁਰਾਣੇ ਦੌਰ ਦਾ ਜਿਹੜਾ ਸਟੇਸ਼ਨ ਥੋੜ੍ਹਾ ਜਿਹਾ ਵਿੱਚ ਇਹਦੇ, ਤੇ ਕੁਛ ਵਿੱਚ ਨਵਾਂ ਹੈਗਾ ਜੀ। ਤੇ ਮਿਲਦੇ ਹਾਂ ਆਪਾਂ ਅਗਲੇ ਸਟੇਸ਼ਨ 'ਤੇ ਤੁਹਾਨੂੰ। ਇਹ ਹੋਰ ਸਟੇਸ਼ਨ 'ਤੇ ਪਤਾ ਨਹੀਂ ਲੱਗਿਆ, ਸ਼ਾਇਦ ਲਿਖਿਆ ਹੋਵੇ ਕਿਤੇ, ਕਿਉਂਕਿ ਰਾਤ ਪੈ ਗਈ ਹੈ ਨਾ ਜੀ, ਇਸ ਕਰਕੇ ਨਹੀਂ ਪਤਾ ਲੱਗ ਰਿਹਾ। ਤੇ ਸ਼ਾਮ ਦੇ ਤਕਰੀਬਨ ਸਾਢੇ ਕੁ ਸੱਤ ਹੋ ਗਏ ਆ ਤੇ ਆਪਾਂ ਰਾਮਪੁਰਾ ਫੂਲ ਤੋਂ ਅਗਲੇ ਸਟੇਸ਼ਨ 'ਤੇ ਆ ਗਏ ਆ। ਜੇਠੂ ਕੇ ਹੈ ਜੀ ਇਹਦਾ ਨਾਂ, ਤੇ ਜੇਠੂ ਕੇ ਆਪਾਂ ਰੇਲਵੇ ਸਟੇਸ਼ਨ ਪਹੁੰਚ ਗਏ ਆ। ਇੱਥੋਂ ਚੱਲ ਪਈ ਆ ਗੱਡੀ, ਆਪਾਂ ਅੱਗੇ ਹਨੇਰਾ ਹੋ ਗਿਆ, ਹੁਣ ਚੱਲਦੇ ਹਾਂ ਅਗਲੇ ਸਟੇਸ਼ਨ 'ਤੇ ਮਿਲਦਾ ਤੁਹਾਨੂੰ।
ਪਹੁੰਚ ਗਏ ਹਾਂ ਜੀ ਤਪਾ ਰੇਲਵੇ ਸਟੇਸ਼ਨ, ਤੁਹਾਨੂੰ ਦਿਖ ਰਿਹਾ ਤੇ ਥੋੜ੍ਹਾ ਬਹੁਤਾ ਹੀ ਆ। ਆਪਾਂ ਦੋ ਨੰਬਰ ਪਲੇਟਫਾਰਮ 'ਤੇ ਪਹੁੰਚੇ ਹੁਣ ਤੇ ਦੂਜੇ ਪਾਸੇ ਲਾਈਟਾਂ ਚੱਲ ਰਹੀਆਂ, ਸਾਫ ਸਫਾਈ ਕਾਫੀ ਹੈਗੀ ਆ ਤੇ ਨਵਾਂ ਹੀ ਇਹ ਨਵੀਨੀਕਰਨ ਦੇ ਵਿੱਚ ਜਿਹੜਾ ਸਟੇਸ਼ਨ ਉਹ ਬਣਿਆ ਹੋਇਆ ਹੈਗਾ ਜੀ। ਆਹ ਦੇਖ ਸਕਦੇ ਹੋ, ਬਹੁਤ ਸੋਹਣਾ ਲਾਈਟਨਿੰਗ ਵਗੈਰਾ ਉਹ ਹੋਈ ਵੀ ਆ। ਜਿਹੜਾ ਸਟੇਸ਼ਨ ਆ ਗਿਆ, ਇਹ ਜਿਹੜਾ ਤਪਾ ਰੇਲਵੇ ਸਟੇਸ਼ਨ ਤੁਸੀਂ ਦੇਖ ਸਕਦੇ ਹੋ, ਪੱਟਿਆ ਪਟਾਇਆ ਪਿਆ ਜੀ ਸਾਰਾ ਪਲੇਟਫਾਰਮ ਤੇ ਇੱਧਰੋਂ ਪੱਟਿਆ ਹੋਇਆ ਜਿਹੜਾ ਕੰਮ ਚੱਲ ਰਿਹਾ ਹੈਗਾ। ਤੇ ਇਸ ਤਰ੍ਹਾਂ ਦਾ ਇਹ ਰਾਤ ਦਾ ਦ੍ਰਿਸ਼ ਤੁਹਾਨੂੰ ਦਿਖਾ ਰਿਹਾ ਮੈਂ ਤਪਾ ਰੇਲਵੇ ਸਟੇਸ਼ਨ ਦਾ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਡੈਸਟੀਨੇਸ਼ਨ ਤੇ ਚੱਲ ਕੇ। ਫਾਈਨਲੀ ਤਪਾ ਰੇਲਵੇ ਸਟੇਸ਼ਨ ਤੋਂ ਆਪਾਂ ਚੱਲ ਪਏ ਹਾਂ। ਇਹ ਨਾਲ ਹੀ ਇੱਧਰ ਸਾਹਮਣੇ ਉਡੀਕ ਘਰ ਆ ਤੇ ਸਾਹਮਣੇ ਪਲੇਟਫਾਰਮ ਨੰਬਰ ਇੱਕ ਹੈ। ਤੁਸੀਂ ਦੇਖ ਸਕਦੇ ਹੋ ਬਾਹਰੋਂ ਜਿਹੜੀ ਆ ਪਬਲਿਕ ਉਹ ਆ ਰਹੀ ਆ, ਉਹ ਦੇਖੋ। ਤੇ ਇਸ ਤਰ੍ਹਾਂ ਇਹ ਵਧੀਆ ਸਟੇਸ਼ਨ ਬਣਿਆ ਹੋਇਆ, ਸਾਫ ਸੁਥਰਾ ਹੈਗਾ ਜੀ। ਤੇ ਬੋਹੜ ਦੇ ਦਰਖਤ ਵੀ ਇੱਥੇ ਕਾਫੀ ਨੇ ਨਜ਼ਰ ਆ ਰਹੇ ਆ ਮੈਨੂੰ, ਕਿਉਂਕਿ ਰਾਤ ਦਾ ਟਾਈਮ ਆ, ਇੰਨਾ ਪੂਰਾ ਕਲੀਅਰ ਨਹੀਂ ਹੋ ਰਿਹਾ, ਵਿਜ਼ੀਬਿਲਟੀ ਥੋੜ੍ਹੀ ਘੱਟ ਆ। ਪੁਰਾਣਾ ਰੇਲਵੇ ਸਟੇਸ਼ਨ ਸੀ ਬਣਿਆ ਹੋਇਆ, ਉਹ ਵੀ ਢਾਹ ਢੂਹ ਦਿੱਤਾ ਮੇਰੇ ਖਿਆਲ, ਥੋੜ੍ਹਾ ਜਿਹਾ ਹੈਗੀ ਹੈ ਬਿਲਡਿੰਗ। ਤੇ ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਦੌਰ ਦੇ ਜਿਹੜੇ ਬ੍ਰਿਟਿਸ਼ ਰਾਜ ਦੇ ਜਿਹੜੇ ਬਣੇ ਸੀ ਸਟੇਸ਼ਨ, ਉਹ ਤਕਰੀਬਨ ਖਤਮ ਹੋ ਗਏ, ਜਾਣੀ ਕਿ ਅਨਸੇਫ ਸੀਗੇ। ਇਸ ਕਰਕੇ ਉਹਨਾਂ ਤੋਂ ਹੁਣ ਜਿਹੜਾ ਨਵੀਨੀਕਰਨ ਜਿਹੜਾ ਚੱਲ ਰਿਹਾ ਹੈਗਾ ਤੇ ਇਹਦੇ ਨਵੀਨੀਕਰਨ ਦੇ ਅੰਤਰਗਤ ਇਹ ਜਿਹੜੇ ਨਵੇਂ ਸਟੇਸ਼ਨ ਉਹ ਸਾਰੇ ਆਲ ਇੰਡੀਆ 'ਚ ਹੀ ਬਣ ਰਹੇ ਆ ਤਕਰੀਬਨ। ਹੋਰ ਪੈਸੇਂਜਰ ਸੁੱਤੇ ਪਏ ਆ ਵਿੱਚ, ਕਿਉਂਕਿ ਨਾਈਟ ਤਕਰੀਬਨ ਦਸ ਵਜੇ ਜਿਹੜੀ ਅੰਬਾਲੇ ਪਹੁੰਚੇਗੀ ਇਸ ਟ੍ਰੇਨ। ਜੀ ਆਪਾਂ ਬਰਨਾਲਾ ਰੇਲਵੇ ਸਟੇਸ਼ਨ ਪਹੁੰਚ ਗਏ ਹਾਂ। ਬਹੁਤ ਸੋਹਣਾ ਸਾਫ ਸੁਥਰਾ ਹੈ ਸਟੇਸ਼ਨ ਹੈ ਜੀ। ਤੇ ਜਿਹੜਾ ਇੱਕ ਨੰਬਰ ਪਲੇਟਫਾਰਮ ਤੇ ਆਈ ਹੈ, ਜਿਹੜਾ ਸਾਹਮਣੇ ਪਲੇਟਫਾਰਮ ਨੰਬਰ ਦੋ ਆ। ਤੇ ਕਿਉਂਕਿ ਜਿਹੜਾ ਮੇਨ ਆਫਿਸ ਤੇ ਮੇਨ ਕੰਟਰੋਲ ਸਟੇਸ਼ਨ ਵਾਸਤੇ ਦੂਸਰੀ ਸਾਈਡ ਤੇ ਹੈਗੇ ਆ। ਤੇ ਮੈਂ ਜਿਹੜੀ ਵੀਡੀਓ ਇਧਰੋਂ ਸ਼ੂਟ ਕਰ ਰਿਹਾ ਸੱਜੇ ਹੱਥ ਵਾਲੇ ਪਾਸੇ ਤੋਂ। ਇਹ ਸਾਹਮਣੇ ਹੈਗਾ ਸਟੇਸ਼ਨ, ਪਲੇਟਫਾਰਮ ਨੰਬਰ ਇੱਕ ਤੇ ਪਹੁੰਚਣ ਵਾਲੇ ਆਪਾਂ ਬਰਨਾਲੇ ਦੇ ਪਹੁੰਚ ਗਏ ਹਾਂ ਤਕਰੀਬਨ। ਬਹੁਤ ਸੋਹਣਾ ਸਟੇਸ਼ਨ ਹੈ ਜੀ ਇਹ, ਦੇਖੋ ਕਿੰਨਾ ਸਾਫ ਸੁਥਰਾ ਚਮਕ ਰਿਹਾ, ਰਾਤ ਦਾ ਟਾਈਮ ਆ ਤੇ ਲਾਈਟਾਂ ਵੀ ਬਹੁਤ ਸੋਹਣੀਆਂ ਜਗਮਗਾ ਰਹੀਆਂ ਨੇ।
ਫਾਈਨਲੀ ਬਰਨਾਲਾ ਤੋਂ ਆਪਾਂ ਚੱਲ ਪਏ ਹਾਂ ਜਨਾਬ, ਤੇ ਉੱਪਰ ਦੀ ਜਾਣ ਲਈ ਜਾਂ ਸਟੇਸ਼ਨ ਦੇ ਦੂਸਰੇ ਪਾਸੇ ਜਾਣ ਲਈ ਰਸਤਾ ਬਣਿਆ ਹੋਇਆ, ਫਲਾਈਓਵਰ। ਤੇ ਇਸ ਤਰ੍ਹਾਂ ਇਹ ਸਟੇਸ਼ਨ ਕਾਫੀ ਸਾਫ ਸੁਥਰਾ।
ਹੋਰ ਕੀ ਨਹੀਂ, ਮੈਂ ਫੋਨ ਲਾਇਆ ਉਹਨੂੰ, ਚੱਕ ਲਿਆ ਰਾਹੁਲ ਨੇ।
ਤੇ ਆ ਸੇਖਾ ਰੇਲਵੇ ਸਟੇਸ਼ਨ ਜੀ। ਇਸ ਵੇਲੇ ਰਾਤ ਦੇ ਤਕਰੀਬਨ ਅੱਠ ਵੱਜਣ ਵਾਲੇ ਆ ਤੇ ਆਪਾਂ ਸੇਖੇ ਸਟੇਸ਼ਨ ਤੇ ਪਹੁੰਚ ਗਏ ਹਾਂ ਜੀ। ਇਹ ਹੈ ਸੇਖਾ ਦੀ ਪੁਰਾਣੀ ਬਿਲਡਿੰਗ, ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਅਨਸੇਫ ਜਿਹੜੀ ਲਿਖਿਆ ਹੋਇਆ, ਵਰਤੋਂ 'ਚ ਨਹੀਂ ਹੈਗੀ ਇਹ। ਤੇ ਪਹਿਲੇ ਦੌਰ ਦੀ, ਅੰਗਰੇਜ਼ਾਂ ਦੇ ਦੌਰ ਦੀ ਇਹ ਜਿਹੜੀ ਆ ਬਿਲਡਿੰਗ ਆ। ਚੱਲ ਪਈ ਆਪਣੀ ਸੇਖਾ ਸਟੇਸ਼ਨ ਤੋਂ ਟ੍ਰੇਨ। ਚੋ ਟ੍ਰੇਨ ਨੰਬਰ ਹੈ ਚੌਦਾਂ ਪੰਜ ਸੌ ਦਸ, Passenger ਟ੍ਰੇਨ ਆ। ਅੰਬਾਲਾ ਕੈਂਟ ਐਕਸਪ੍ਰੈਸ ਇਸ ਟ੍ਰੇਨ ਦਾ ਨਾਮ ਹੈ। ਆਹ ਜਿਹੜਾ ਸਟੇਸ਼ਨ ਤੁਸੀਂ ਦੇਖ ਸਕਦੇ ਨਵਾਂ ਬਣਿਆ ਸੇਖੇ ਦਾ। ਇਹ ਨਵੀਨੀਕਰਨ ਦੇ ਵਿੱਚ ਤੁਹਾਨੂੰ ਦੱਸਿਆ ਸੀ ਮੈਂ ਵੀ, ਨਵੀਨੀਕਰਨ ਦੇ ਵਿੱਚ ਜਿਹੜਾ ਸਟੇਸ਼ਨ ਸਾਰੇ ਤਕਰੀਬਨ ਬਣ ਚੁੱਕੇ ਆ ਨਵੇਂ। ਆਓ ਮਿਲਦੇ ਹਾਂ ਆਪਾਂ ਤੁਹਾਨੂੰ ਬਰਨਾਲੇ ਜਾ ਕੇ। ਫਾਈਨਲੀ ਆਪਾਂ ਧੂਰੀ ਪਹੁੰਚ ਚੁੱਕੇ ਹਾਂ। ਆਪਾਂ ਆਊਟਰ ਤੇ ਹਜੇ ਆਏ ਹਾਂ ਤੇ ਇਹ ਹੈ ਪਾਵਰ ਹਾਊਸ ਧੂਰੀ ਦਾ। ਇਹ ਹੈ ਜੀ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਇਨ ਪੰਜਾਬ, ਤੇ ਤੁਸੀਂ ਪੜ੍ਹ ਹੀ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਬਿਲਡਿੰਗ ਆ, ਤੁਹਾਨੂੰ ਇੱਕ ਨੰਬਰ ਪਲੇਟਫਾਰਮ ਦਿਖਾਈ ਦੇ ਰਿਹਾ। ਆਪਾਂ ਆ ਗਏ ਦੋ ਨੰਬਰ ਤੇ, ਕਿਉਂਕਿ ਜਿਹੜਾ ਇੱਕ ਨੰਬਰ ਪਲੇਟਫਾਰਮ ਆ ਧੂਰੀ ਵਾਲੇ ਬਾਜ਼ਾਰ ਵਾਲੇ ਪਾਸੇ, ਸਾਹਮਣੇ ਇੱਕ ਨੰਬਰ ਪਲੇਟਫਾਰਮ ਆ ਜੀ। ਤੇ ਨਾਲ ਹੀ ਆਹ ਸਟੇਸ਼ਨ ਦੀ ਆਊਟਲੁੱਕ ਧੂਰੀ ਜੰਕਸ਼ਨ ਦੇਖ ਸਕਦੇ ਹੋ। ਤੇ ਤਿਰੰਗਾ ਹਮਾਰੇ ਦੇਸ਼ ਦਾ ਜਿਹੜਾ ਲਹਿਰਾ ਰਿਹਾ। ਤੇ ਆਹ ਕੁਛ ਬਿਲਡਿੰਗਾਂ, ਇਹਦੇ ਬਾਹਰ ਇੱਕ ਮਸ਼ੀਨ ਪਈ ਆ, ਟੋਕਨ ਵਾਲੀ ਮਸ਼ੀਨ, ਤੇ ਉਹ ਵੀ ਪੁਰਾਣੇ ਅੰਗਰੇਜ਼ਾਂ ਦੇ ਦੌਰ ਦੀ। ਇਹ ਜਿਹੜੀ ਪੁਰਾਣੇ ਅੰਗਰੇਜ਼ਾਂ ਦੇ ਦੌਰ ਦੀ ਬਿਲਡਿੰਗ ਜਿਹੜੀ ਆਹ ਜਿਹੜਾ ਪਾਸਾ, ਇਹ ਪੁਰਾਣੇ ਬ੍ਰਿਟਿਸ਼ ਦੌਰ ਦੀ ਬਣੀ ਹੋਈ ਹੈ ਜੀ, ਬ੍ਰਿਟਿਸ਼ ਰਾਜ ਦੇ ਸਮੇਂ। ਆਹ ਹੈ ਚੌਂਕੀ ਰੇਲਵੇ ਪੁਲਿਸ ਧੂਰੀ। ਤੇ ਇਸ ਤਰ੍ਹਾਂ ਇੱਥੇ ਕਾਫੀ ਜਿਹੜੇ ਇਹਦੇ ਵਿੱਚ ਆਫਿਸ ਹੈ ਤੇ ਕਾਫੀ ਸਾਫ ਸੁਥਰਾ ਜਿਹੜਾ ਸਟੇਸ਼ਨ ਆ, ਤੁਸੀਂ ਦੇਖ ਸਕਦੇ ਹੋ।
ਇਹ ਹੈ ਇਸ ਤਰ੍ਹਾਂ ਦਾ ਸਟੇਸ਼ਨ ਤੇ ਗਾਰਡ ਸਾਹਿਬ ਨੇ ਜਿਹੜਾ ਸਿਗਨਲ ਦੇਤਾ। ਪਿਛਲੇ ਆਪਣਾ ਡੱਬਾ ਜਿਹੜਾ ਉਹ ਗਾਰਡ ਸਾਹਿਬ ਦਾ ਆ, ਦੇਖ ਸਕਦੇ ਹਾਂ ਸਿਗਨਲ। ਤੇ ਉਧਰੋਂ ਹਾਰਨ ਹੋ ਗਿਆ ਗੱਡੀ ਦਾ। ਇਹ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਆ ਪੰਜਾਬ ਦਾ। ਤੇ ਖਾਣ ਪੀਣ ਦਾ ਤੇ ਕੋਈ ਤੋੜਾ ਨਹੀਂ, ਚਾਹ ਵਗੈਰਾ ਹਰ ਵੇਲੇ ਕੁਛ ਨਾ ਕੁਛ ਮਿਲਦਾ ਰਹਿੰਦਾ ਚੌਵੀ ਘੰਟੇ। ਇਹ ਜਿਹੜਾ ਸਟੇਸ਼ਨ ਆ, ਇਸ ਤਰ੍ਹਾਂ ਹੀ ਆਵਾਜਾਈ ਇੱਥੇ ਲੱਗੀ ਰਹਿੰਦੀ ਹੈ ਜੀ। ਇੱਥੋਂ ਤੁਸੀਂ ਲੁਧਿਆਣਾ ਜਾਣਾ, ਹਿਸਾਰ ਜਾਣਾ, ਦਿੱਲੀ ਜਾਣਾ, ਉਹ ਤੁਸੀਂ ਇੱਥੋਂ ਟ੍ਰੇਨ ਜਿਹੜੀ ਉਹ ਬਦਲ ਸਕਦੇ ਹੋ। ਇਹ ਜੰਕਸ਼ਨ ਆ ਕਿਉਂਕਿ ਪਟਿਆਲਾ ਜਾਣਾ ਜਾਂ ਬਠਿੰਡਾ ਜਾਣਾ। ਫਾਈਨਲੀ ਧੂਰੀ ਤੋਂ ਆਪਣੀ ਜਿਹੜੀ ਆ ਟ੍ਰੇਨ ਚੱਲ ਪਈ ਹੈ ਜੀ। ਤੇ ਇੱਥੇ ਲਿਖਿਆ ਵੀ ਹੋਇਆ, ਸੰਗਰੂਰ, ਜਾਖਲ, ਹਿਸਾਰ, ਪਟਿਆਲਾ, ਰਾਜਪੁਰਾ, ਕਰਨਾਲ, ਬਠਿੰਡਾ, ਪਠਾਨਕੋਟ, ਜੰਮੂ ਤਵੀ ਜਾਣੇ ਕੇ ਲਈ ਗਾੜੀ ਬਦਲੇ। ਸਾਰਾ ਕੁਝ ਹਿੰਦੀ ਪੰਜਾਬੀ ਦੇ ਵਿੱਚ ਜਿਹੜਾ ਉਹ ਲਿਖਿਆ ਗਿਆ ਹੈਗਾ ਇੱਥੇ। ਤੇ ਇਹ ਹੈ ਪਰਲੇ ਪਾਸੇ ਇੱਕ ਨੰਬਰ ਤੇ ਜਾਣ ਲਈ ਰਸਤਾ, ਪੁਲ ਜਿਹੜਾ ਬਣਿਆ ਤੁਸੀਂ ਦੇਖ ਸਕਦੇ ਹੋ। ਤੇ ਚੱਲ ਪਈ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਸਟੇਸ਼ਨ ਤੇ। ਆਪਾਂ ਇੱਥੇ ਨਾਭਾ ਪਹੁੰਚ ਗਏ ਹਾਂ ਤੇ ਇਹਨਾਂ ਦਾ ਕੋਈ ਸਾਹਮਣੇ ਪੈਸੇਂਜਰ ਖੜ੍ਹਿਆ, ਇਹਨਾਂ ਦਾ ਕੋਈ ਸੌ ਰੁਪਈਆ ਨਾ ਜਾਲੀ ਟੀਟੀ ਬਣ ਕੇ ਉਹ ਬਟੋਰ ਕੇ ਲੈ ਗਏ ਵੀ ਟੀਟੀਆਂ। ਤੇ ਇਹ ਤੁਸੀਂ ਇਹ ਵੀ ਖਿਆਲ ਰੱਖਿਆ ਕਰੋ ਕਿ ਕਿਸੇ ਅਣਜਾਣ ਬੰਦੇ ਨੂੰ ਪੈਸੇ ਨਹੀਂ ਲੈਣੇ, ਉਹਨਾਂ ਤੋਂ ਬਿੱਲ ਲਓ ਪਹਿਲਾਂ, ਉਹਦਾ ਰਸੀਦ ਪ੍ਰਾਪਤ ਕਰੋ, ਫੇਰ ਹੀ ਉਹਨੂੰ ਪੈਸੇ ਦਿਓ। ਇਹ ਹੈ ਨਾਭਾ ਰੇਲਵੇ ਸਟੇਸ਼ਨ, ਪਹੁੰਚ ਗਏ ਹਾਂ। ਨਾਭਾ ਰਿਆਸਤ ਹੁੰਦੀ ਸੀ, ਸਿੱਖ ਰਿਆਸਤ ਜਿਹੜੀ ਇਹ ਨਾਭਾ ਇਹ ਹੁੰਦੀ ਸੀਗੀ। ਤੇ ਫਾਈਨਲੀ ਆਪਾਂ ਚੱਲ ਰਹੇ ਹਾਂ ਜੀ। ਡਾਊਨ ਹੋ ਗਿਆ ਆਪਣਾ, ਇੱਧਰ ਲਾਈਟ ਦੇਤੀ ਆ। ਤੇ ਫਾਈਨਲ ਨਾਭਾ ਸਟੇਸ਼ਨ ਤੋਂ ਟ੍ਰੇਨ ਚੱਲ ਪਈ ਆ। ਇਹ ਅੰਗਰੇਜ਼ਾਂ ਦੇ ਦੌਰ ਦੀ ਜਿਹੜੀ ਆ ਬਿਲਡਿੰਗ ਪਹਿਲਾਂ ਦੀ ਬਣੀ ਹੋਈ ਆ। ਨਾਭਾ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਉੱਤੇ ਉੱਨੀ ਸੌ ਪੰਜ। ਤੇ ਇਸ ਤਰ੍ਹਾਂ ਦਾ ਇਹ ਸਟੇਸ਼ਨ ਜਿਹੜਾ ਦਿਖ ਰਿਹਾ ਹੈਗਾ। ਤੇ ਆਪਾਂ ਪਲੇਟਫਾਰਮ ਨੰਬਰ ਇੱਕ ਤੋਂ ਚੱਲ ਪਈ ਆ ਟ੍ਰੇਨ ਜੀ। ਬਹੁਤ ਸੋਹਣਾ, ਅੱਛਾ, ਸਾਫ ਸੁਥਰਾ ਸਟੇਸ਼ਨ ਤੇ ਇਸ ਤਰ੍ਹਾਂ ਦਾ ਇਹ ਹੈ, ਇਹ ਟ੍ਰੇਨ ਦੇ ਵਿੱਚ ਪੈਸੇਂਜਰ ਜਿਹੜੇ ਆ ਘੱਟ ਜਿਹੜੇ ਬੈਠੇ ਨੇ। ਪਲੇਟਫਾਰਮ ਨੰਬਰ ਦੋ ਨਾਭੇ ਦਾ ਦਿਖ ਰਿਹਾ ਤੁਹਾਨੂੰ। ਨਿਕਲ ਚੁੱਕੇ ਹਾਂ ਜੀ ਆਪਾਂ ਨਾਭੇ ਤੋਂ। ਤਕਰੀਬਨ ਰਾਤ ਦੇ ਸਾਢੇ ਕੁ ਅੱਠ ਹੋ ਗਏ, ਪੌਣੇ ਨੌ। ਆਪਾਂ ਜੀ ਦਬਲਾਨ ਰੇਲਵੇ ਸਟੇਸ਼ਨ ਜਿਹੜਾ ਪਹੁੰਚੇ ਹੋਏ ਹਾਂ। ਇਹ ਦਬਲਾਨ ਜਿਹੜਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਜੀ। ਕਾਫੀ ਸਾਫ ਸੁਥਰਾ ਸਟੇਸ਼ਨ ਆ ਇਹ। ਤੇ ਲਓ ਜੀ, ਇੱਥੇ ਰੁਕ ਗਈ ਆ। ਸਾਹਮਣੇ ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ ਦਾ ਆਸ਼ਰਮ ਜਿਹੜਾ ਦਬਲਾਨ ਹੈ, ਇਸ ਕਰਕੇ ਜਿਹੜਾ ਮਸ਼ਹੂਰ ਵੀ ਹੈਗਾ ਜੀ। ਸਾਹਮਣੇ ਜਿਹੜੀਆਂ ਲਾਈਟਾਂ ਜਗ ਰਹੀਆਂ, ਉਹਦੇ ਪਿਛਲੀ ਸਾਈਡ ਨਾ ਸੰਤ ਆਸ਼ਰਮ ਦਬਲਾਨ ਆ ਸੰਤ ਬਾਬਾ ਈਸ਼ਰ ਸਿੰਘ ਜੀ ਦਾ, ਤੇ ਉਸ ਕਰਕੇ ਇਹ ਦਬਲਾਨ ਸ਼ਹਿਰ ਜਿਹੜਾ ਮਸ਼ਹੂਰ ਆ। ਦਬਲਾਨ ਜਿਹੜਾ ਰੇਲਵੇ ਸਟੇਸ਼ਨ, ਮਾਫ ਕਰਨਾ, ਦਬਲਾਨ ਰੇਲਵੇ ਸਟੇਸ਼ਨ ਮਸ਼ਹੂਰ ਆ ਜੀ।
ਲਓ ਜੀ, ਫਾਈਨਲੀ ਦਬਲਾਨ ਸਟੇਸ਼ਨ ਤੋਂ ਇਹ ਟ੍ਰੇਨ ਚੱਲ ਪਈ ਆ। ਤੇ ਪਹਿਲਾਂ ਇੱਥੇ ਪੁਰਾਣਾ ਸਟੇਸ਼ਨ ਹੁੰਦਾ ਸੀ, ਪੁਰਾਣਾ ਸਟੇਸ਼ਨ ਚੁੱਕ ਕੇ ਨਵਾਂ ਸਟੇਸ਼ਨ ਇੱਧਰ ਬਣ ਚੁੱਕਿਆ ਹੈਗਾ ਨਵੀਨੀਕਰਨ ਦੇ ਵਿੱਚ। ਬਹੁਤ ਸੁੰਦਰ ਜਿਹੜਾ ਸਟੇਸ਼ਨ ਹੈ ਇਹ ਦਬਲਾਨ ਦਾ, ਜਿਹੜਾ ਪਟਿਆਲੇ ਦੇ ਵਿੱਚ ਪੈਂਦਾ ਹੈ। ਤੇ ਮਿਲਦੇ ਹਾਂ ਤੁਹਾਨੂੰ ਪਟਿਆਲਾ, ਆਪਣੇ ਜਿਹੜਾ ਡੈਸਟੀਨੇਸ਼ਨ ਪਟਿਆਲਾ ਜੀ। ਪਟਿਆਲਾ ਪਹੁੰਚ ਗਏ, ਆਪਾਂ ਗੱਲ ਕਰਾਂਗੇ ਪਟਿਆਲਾ ਉੱਤਰ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ। ਇਹ ਦਬਲਾਨ ਤੋਂ ਚੱਲ ਪਏ ਹਾਂ। ਆਪਾਂ ਪਟਿਆਲੇ ਦੇ ਕੈਂਟ ਸਟੇਸ਼ਨ ਤੇ ਪਹੁੰਚ ਗਏ ਹਾਂ। ਇਹ ਪਟਿਆਲੇ ਦਾ ਕੈਂਟ ਰੇਲਵੇ ਸਟੇਸ਼ਨ ਹੈ ਜੀ। ਤੇ ਪਟਿਆਲਾ ਦਾ ਦੋ ਤਿੰਨ ਕਿਲੋਮੀਟਰ ਰਹਿ ਗਿਆ ਜਿਹੜਾ ਮੇਨ ਸਟੇਸ਼ਨ ਆ। ਇਹ ਕੈਂਟ ਸਟੇਸ਼ਨ ਆਪਾਂ ਨਿਕਲ ਚੁੱਕੇ ਹਾਂ। ਚੌਦਾਂ ਪੰਜ ਸੌ ਦਸ ਟ੍ਰੇਨ ਤੇ ਆਪਾਂ ਆਏ ਸੀਗੇ ਤੇ ਇਹ ਹੈ ਇਸ ਤਰ੍ਹਾਂ ਦੀ ਟ੍ਰੇਨ ਤੇ ਆਪਾਂ ਹੁਣ ਪਟਿਆਲੇ ਉਤਰ ਗਏ ਹਾਂ। ਤੇ ਇਹ ਜਾਏਗੀ ਅੰਬਾਲਾ ਕੈਂਟ, ਜੋ ਕਿ ਹਰਿਆਣਾ ਦਾ ਸਟੇਸ਼ਨ ਆ। ਤੇ ਆਪਾਂ ਹੁਣ ਪਟਿਆਲੇ ਦੇ railway station number platform number one ਤੇ ਖੜ੍ਹੇ ਆ। ਤੇ ਇਹਦੇ ਨਾਲ ਹੀ ਜਿਹੜੀ ਆ ਆਪਾਂ ਆਪਣੀ ਜਿਹੜੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆ ਜੀ। ਤੇ ਇਸ ਦੇ ਨਾਲ ਸੁਰਿੰਦਰ ਸਿੰਘ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਤੇ ਰੱਬ ਰਾਖਾ। ਪਲੀਜ਼ ਜਿਨ੍ਹਾਂ ਨੇ ਮੇਰਾ ਚੈਨਲ ਲਾਈਕ ਸ਼ੇਅਰ ਨਹੀਂ ਕੀਤਾ, ਉਹ ਕਰ ਲੈਣ, ਕਮੈਂਟ ਵੀ ਕਰ ਦਿਆ ਕਰੋ। Thank you for watching. ਰੱਬ ਰਾਖਾ।